ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਸਾਰਿਆਂ ਨੂੰ ਬੇਨਤੀ ਹੈ, ਜਲੰਧਰ ਰੋਡ ਲਾਂਬੜਾ ਪਾਰ ਕਰਕੇ ਜਦੋਂ ਆਪਾਂ HP ਦੇ ਪੰਪ ਦੇ ਸਾਹਮਣੇ, MDR transport ਦੇ ਸਾਹਮਣੇ ਰਾਤੀ ਸੁੱਤਿਆਂ ਮੈਂ ਦੀ ਨਵੀਂ ਜੋੜੀ ਹਾਲੇ ਖੋਲ ਕੇ ਲੈ ਗਏ। ਹਾਲੇ ਇੱਕ ਗੇੜਾ ਲਾਇਆ ਹੈ। ਪਹਿਲੇ ਗੇੜੇ ਜੋੜੀ ਲਾਈ, ਹਾਲੇ ਨਵੀਂ ਲਾ ਕੇ ਆਏ, ਨਵੀਂ ਜੋੜੀ ਰਾਤੀ ਸੁੱਤੇ ਪਏ ਖੋਲ ਕੇ ਲੈ ਗਏ HP pump ਦੇ ਅਗਲੇ ਪਾਸੇ। ਕੋਈ ਵੀ ਵੀਰ ਇੱਥੇ ਬੇਨਤੀ ਕਰਦੇ ਆ, ਗੱਡੀ ਨਾ ਲਾਇਆ ਜੇ, ਇੱਥੇ ਚੋਰੀ ਦਾ ਪੂਰਾ ਡਰ ਹੈ। ਰਾਤੀ ਸੁੱਤੇ ਪਏ ਸੀ ਤੇ 3 ਵਜੇ ਉੱਠੇ ਵੀ ਆ, 3 ਵਜੇ ਸਾਰਾ ਸਹੀ ਸੀ। 3 ਵਜੇ ਤੋਂ ਬਾਅਦ ਬਾਅਦ ਆ ਵੇਖੋ, ਆਪਦਾ ਜੈਕ ਲਾ ਗਏ ਆ ਤੇ ਨਟ ਵੀ ਨਾਲੇ ਲੈ ਗਏ ਚੋਰ। ਵੀਰ, ਇੱਥੇ ਕੋਈ ਵੀ ਗੱਡੀ ਲਾਉਣ ਦੀ ਕੋਸ਼ਿਸ਼ ਨਹੀਂ ਕਰਿਆ ਜੀ ਆਪਦੀ। ਜਦੋਂ ਵੀ ਕੋਈ ਗੱਡੀ ਲਾਣੀ ਹੈ, ਸੇਫ ਜਗ੍ਹਾ ਤੇ ਲਾਣੇ ਆ।